ਹੁਣੇ ਲੱਗ ਜਾਂਦਾ ਪਤਾ, ਕੋਈ ਗੱਲ ਨਹੀਂ।
ਦਿਓ ਫਿਰ
ਐਵੇਂ ਇਦਾਂ ਦੀ ਗੱਲ ਨਹੀਂ ਕਰੀ ਪਹਿਲਾਂ ਨੂੰ ਮੈਨੂੰ ਠੇਕਾ ਨਹੀਂ ਹੈਗਾ।
ਅਸੀਂ ਜਿਹੜੀ ਇਹ ਜਗ੍ਹਾ ਵਾ ਰਜਿਸਟਰੀ ਕਰਾਈ ਹੈ, ਨੰਬਰੀ ਜਗ੍ਹਾ ਵਾ, ਪਰ ਹੁਣ ਪੰਚਾਇਤ ਪੰਦਰਾਂ ਸਾਲ ਤੋਂ ਜਿਹੜੀ ਇਹ ਗਲੀ ਚੱਲਦੀ ਆ ਰਹੀ ਹੈ। ਹੁਣ ਜਿਹੜੀ ਆਪਣੀ ਹੈਗੀ ਆ ਪੰ- ਗ੍ਰਾਮ ਪੰਚਾਇਤ, ਉਹ ਕਹਿੰਦੀ ਪੰਚਾਇਤ ਦੀ ਜਗ੍ਹਾ ਜੀ।
ਕਹਿੰਦੇ ਆ ਵੀ ਆਪਾਂ ਰਜਿਸਟਰੀ ਕਰਾਈ ਆ, ਠੀਕ ਹੈ ਜੀ, ਇਹਨਾਂ ਜਗ੍ਹਾ ਕਾਨੂੰਨੀ ਵਾਲਿਆਂ ਲਈ ਆ, ਠੀਕ ਹੈ ਜੀ, ਕਨੂੰ- ਭੂਮੀ ਮਾਫੀਆ ਕੋਈ ਇਹਨਾਂ ਜਗ੍ਹਾ ਲਈ ਆ। ਉਹ ਅੱਜ ਤੋਂ ਕੋਈ ਦਸ ਸਾਲ ਪਹਿਲਾਂ ਦੀ ਗੱਲ ਆ, ਦਸ ਤੋਂ ਪੰਦਰਾਂ ਸਾਲ ਪਹਿਲਾਂ ਦੀ ਗੱਲ ਆ। ਉਹ ਜਿਹੜਾ ਭੂਮੀ ਮਾਫੀਆ ਆਇਆ ਸੀ ਨਾ ਮਾਫੀਆ, ਉਹਨੇ ਸਾਡੇ ਪਿੰਡ ਦੀ ਪੰਚਾਇਤੀ ਜਿਹੜੀ ਸੀ ਜ਼ਮੀਨ ਉਹ ਵੰਡਣ ਦੀ ਕੋਸ਼ਿਸ਼ ਕੀਤੀ। ਉਦੋਂ ਸਾਰਾ ਪਿੰਡ ਸਾਡਾ ਜਿਹੜਾ ਸੀ ਆਇਆ ਗੜੀ, ਉਹਨਾਂ ਨੇ ਇਹ ਜਗ੍ਹਾ ਛਡਾਈ।
ਜਗ੍ਹਾ ਨੰਬਰੀ ਹੈ ਜੀ, ਮੈਂ ਨੰਬਰੀ ਰਜਿਸਟਰੀ ਕਰਾਈ ਹੈ, ਤਹਿਸੀਲਦਾਰ ਦਾ ਸਾਹਿਬ ਦੀ ਅਹ, ਫੋਟੋ ਲੱਥੀ ਆ, ਪਟਵਾਰੀ ਗਰਦੌਰ ਕੋ ਸਾਰਾ ਨੰਬਰ ਲਿਆ ਕੇ ਉਹ ਪੰਚਾਇਤ ਦੀ ਹੁੰਦੀ ਤਾਂ ਰਜਿਸਟਰੀ ਕਿੱਦਾਂ ਹੋ ਗਈ ਆ? ਕਰਦੇ ਹੁੰਦੀ ਇੱਧਰ ਨੂੰ ਕਿਸੇ ਨੇ ਮੂੰਹ ਨਹੀਂ ਕਰਨਾ ਜੀ ਇੱਧਰ ਨੂੰ। ਸਿਰਫ ਇਹ ਸਿਰਫ ਐਸੀ ਪਰਿਵਾਰ ਕਰਕੇ ਜਾਂ ਮਜਬੀ ਸਿੱਖ ਹੋਣ ਕਰਕੇ ਸਿਰਾ ਸਾਡੇ ਨਾਲ ਜਾਤੀ ਵਿਤਕਰਾ ਕਰ ਰਹੇ ਜੀ ਇਹ। ਤਦ ਕਰਕੇ ਗਲੀ ਬੰਦ ਕੀਤੀ ਜਾ ਰਹੀ।
ਕੋਈ ਗਲੀ ਬੰਦ ਕਰਨ ਦਾ ਮਾਮਲਾ ਨਹੀਂ ਜੀ, ਇਹ ਖਾਲੀ ਪਲਾਟ ਆ ਜਿਹੜਾ ਪੰਚਾਇਤ ਦਾ ਪਲਾਟ ਆ, ਠੀਕ ਹੈ ਜੀ। ਬਿਆਸੀ ਫੁੱਟ ਜਿਹੜਾ ਵਾ ਲੰਬਾ ਵਾ, ਇੱਕ ਸੌ ਚਾਰ ਫੁੱਟ ਜਿਹੜਾ ਵਾ ਚੌੜਾ ਵਾ।
ਦੇਖ ਸਕਦੇ ਹੋ ਕਿ ਜਿਹੜੀ ਇਹ ਪੀਲਾ ਕੀਤਾ ਹੋਇਆ ਏਰੀਆ ਆ, ਇਹ ਸਾਡਾ ਆਬਾਦੀ ਦੇ ਵਾਲਾ ਏਰੀਆ। ਇਹਨੂੰ ਆਪਾਂ ਲਾਲ ਲਕੀਰ ਬੋਲਦੇ ਹਾਂ ਜੀ। ਆ ਜਿਹੜੀ ਪੂਰੀ ਉੱਪਰ ਉੱਪਰ ਦੀ ਬਾਉਂਡਰੀ ਜਾ ਰਹੀ ਆ, ਇਹਦੇ ਅੰਦਰ ਜਿਹੜਾ ਇਹ ਲਾਲ ਲਕੀਰ ਆ, ਇਹਦੇ ਅੰਦਰ ਹੀ ਇਹ ਸਾਰਾ ਕੁਝ ਆ। ਅਸੀਂ ਸਰ ਇਹਨਾਂ ਚੀਜ਼ਾਂ ਤੱਕ ਵੀ ਜਾਣਕਾਰੀ ਦੇ ਸਕਦੇ ਹਾਂ, ਬਟ ਜਿਹੜੀ ਇਹਦੀ ਯੈਲੋ ਲਾਈਨ ਦੇ ਅੰਦਰ ਆਉਂਦਾ ਆ, ਉਹਦੇ ਅੰਦਰ ਕਿਸ ਦੀ ਮਾਲਕੀ ਆ, ਇਹ ਮਾਲ ਮਹਿਕਮੇ ਕੋਲ ਸਰ ਇਹਦਾ ਕੋਈ ਰਿਕਾਰਡ ਨਹੀਂ ਹੁੰਦਾ।
ਅੱਜ ਤੋਂ ਪੰਦਰਾਂ ਸਾਲ ਪਹਿਲਾਂ ਇੱਕ ਪ੍ਰਾਪਰਟੀ ਡੀਲਰ ਵੱਲੋਂ ਕੋਟਲੀ ਸੂਰਤ ਮੱਲੀ ਧਿਆਨਪੁਰ ਰੋਡ ਤੇ ਇੱਕ ਕਲੋਨੀ ਕੱਟ ਕੇ ਪਲਾਟ ਵੇਚੇ ਗਏ, ਜਿਨ੍ਹਾਂ ਦਾ ਉਸ ਸਮੇਂ ਰਸਤਾ ਵੀ ਧਿਆਨਪੁਰ ਸੜਕ ਵੱਲ ਚੱਲਦਾ ਸੀ। ਪੰਦਰਾਂ ਸਾਲ 'ਚ ਉਸ ਦੌਰਾਨ ਕਈ ਪੰਚਾਇਤਾਂ ਆਈਆਂ ਤੇ ਗਈਆਂ ਤੇ ਪੰਦਰਾਂ ਸਾਲ 'ਚ ਉਹਨਾਂ ਨੂੰ ਕਿਸੇ ਨੇ ਵੀ ਤੰਗ ਪਰੇਸ਼ਾਨ ਨਹੀਂ ਕੀਤਾ। ਪਰ ਇਸ ਵੇਲੇ ਜਿਵੇਂ ਨਵੀਂ ਪੰਚਾਇਤ ਬਣੀ ਤਾਂ ਨਵੀਂ ਪੰਚਾਇਤ ਨੇ ਉਸ ਜਗ੍ਹਾ ਨੂੰ ਪੰਚਾਇਤੀ ਜਗ੍ਹਾ ਕਹਿ ਕੇ ਉਸ ਕਲੋਨੀ ਦੇ ਰਸਤੇ ਨੂੰ ਬੰਦ ਕਰਕੇ ਦੁਕਾਨਾਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ, ਜਿਸ ਦਾ ਵਿਰੋਧ ਕਲੋਨੀ ਦੇ ਵਸਨੀਕਾਂ ਨੇ ਕੀਤਾ। ਜਿਸ ਵਿਰੋਧ ਨੂੰ ਦੇਖਦਿਆਂ ਹੋਇਆਂ ਮੌਕੇ ਤੇ ਮੀਡੀਆ ਪਹੁੰਚਦੀ ਹੈ, ਜਿੱਥੇ ਮੌਕੇ ਤੇ ਸਰਪੰਚ, ਕਾਨਗੋ, ਪਟਵਾਰੀ ਅਤੇ ਹੋਰ ਪਿੰਡ ਦੇ ਮੋਹਤਬਰ ਵੀ ਮੌਜੂਦ ਸਨ। ਉਹਨਾਂ ਦੁਕਾਨਾਂ ਦਾ ਵਿਰੋਧ ਕਰਨ ਵਾਲੇ ਗੁਰਮੇਜ ਸਿੰਘ ਨੇ ਮੌਜੂਦਾ ਸਰਪੰਚ ਅਤੇ ਕੁਝ ਹੋਰ ਵਿਅਕਤੀਆਂ ਵੱਲੋਂ ਕਲੋਨੀ ਦਾ ਰਾਹ ਬੰਦ ਕਰਕੇ ਦੁਕਾਨਾਂ ਬਣਾਉਣ ਦੇ ਆਰੋਪ ਲਗਾਏ। ਉੱਥੇ ਹੀ ਮੌਜੂਦ ਮੌਜੂਦਾ ਸਰਪੰਚ ਸੁਖਵਿੰਦਰ ਸਿੰਘ ਨੇ ਆਪਣਾ ਪੱਖ ਰੱਖਦੇ ਹੋਏ ਲੱਗੇ ਦੋਸ਼ਾਂ ਨੂੰ ਨਕਾਰਿਆ। ਉਹਨਾਂ ਦਾ ਕਹਿਣਾ ਹੈ ਕਿ ਇਹ ਤਾਂ ਇਹ ਜ਼ਮੀਨ ਤਾਂ ਪੰਚਾਇਤੀ ਹੈ। ਸਵਾਲ ਇਹ ਹੈ ਕਿ ਜੇ ਜ਼ਮੀਨ ਪੰਚਾਇਤੀ ਸੀ ਤਾਂ ਉਸ ਦੀ ਰਜਿਸਟਰੀ ਕਿਵੇਂ ਹੋ ਗਈ? ਨੰਬਰੀ ਰਜਿਸਟਰੀ ਕਿਸ ਨੇ ਕਰ ਦਿੱਤੀ? ਕਿਸ ਤਹਿਸੀਲਦਾਰ ਨੇ ਕੀਤੀ? ਕਿਸ ਪਟਵਾਰੀ ਨੇ ਕਰਵਾਈ? ਕਿਸ ਗਰਦੌਰ ਨੇ ਕਰਵਾਈ? ਅਤੇ ਜੇਕਰ ਇਹ ਸਾਰਾ ਕੁਝ ਕਾਨੂੰਨੀ ਹੈ ਤੇ ਫਿਰ ਉਹਨਾਂ ਦੀ ਗਲੀ ਨੂੰ ਰੋਕਿਆ ਕਿਉਂ ਗਿਆ? ਜੇ ਗੈਰ ਕਾਨੂੰਨੀ ਹੈ ਤਾਂ ਕੀ ਕਰਵਾਉਣ ਵਾਲੇ ਉਸ ਸਮੇਂ ਦੇ ਅਧਿਕਾਰੀਆਂ ਖਿਲਾਫ ਕੋਈ ਕਾਰਵਾਈ ਹੋਵੇਗੀ? ਇਹ ਬਹੁਤ ਵੱਡਾ ਸਵਾਲੀਆ ਨਿਸ਼ਾਨ ਖੜ੍ਹਾ ਕਰਦਾ ਹੈ।
ਖੈਰ, ਕਾਨੂੰਨੀ ਹੈ ਜਾਂ ਗੈਰ ਕਾਨੂੰਨੀ, ਇਹ ਤਾਂ ਜਾਂਚ ਦਾ ਵਿਸ਼ਾ ਹੈ, ਪਰ ਇਹ ਮਾਮਲਾ ਪਹਿਲਾਂ ਹੀ ਮਾਨਯੋਗ ਅਦਾਲਤ ਵਿੱਚ ਚੱਲ ਰਿਹਾ ਹੈ ਤੇ ਐਸਸੀ ਕਮਿਸ਼ਨ ਵਿੱਚ ਵੀ ਇਹ ਮਾਮਲਾ ਜਾ ਚੁੱਕਿਆ ਹੈ। ਦੋਵੇਂ ਧਿਰਾਂ ਉੱਥੇ ਪਹੁੰਚੀਆਂ ਹੋਈਆਂ ਸਨ। ਸੱਚ ਤਾਂ ਉੱਥੋਂ ਸਾਹਮਣੇ ਆਵੇਗਾ, ਪਰ ਇਸ ਦੌਰਾਨ ਦੋਹਾਂ ਧਿਰਾਂ ਵਿੱਚ ਤਰ- ਤਰਕੀ ਦੇਖਣ ਨੂੰ ਮਿਲੀ। ਦੋਹਾਂ ਧਿਰਾਂ ਨੇ ਆਪਸ ਦੇ ਵਿੱਚ ਇੱਕ ਦੂਜੇ ਤੇ ਆਰੋਪ ਪ੍ਰਤੀਰੋਪ ਵੀ ਲਗਾਏ। ਕੀ ਕਹਿਣਾ ਹੈ ਪੀੜਤ ਧਿਰ ਦਾ, ਕੀ ਕਹਿਣਾ ਹੈ ਸਰਪੰਚ ਦਾ ਅਤੇ ਕੀ ਕਹਿਣਾ ਹੈ ਪਟਵਾਰੀ ਦਾ ਤੇ ਆਏ ਹੋਏ ਗਰਦੌਰ ਦਾ, ਉਹ ਤੁਸੀਂ ਆਪ ਸੁਣ ਲਵੋ। ਹੋਰ ਨਵੀਆਂ ਅਤੇ ਤਾਜ਼ਾ ਅਪਡੇਟਸ ਦੇਖਣ ਲਈ ਜੁੜੇ ਰਹੋ ON FACT NEWS ਨਾਲ।
ਮੇਰਾ ਨਾਂ ਗੁਰਮੇਲ ਸਿੰਘ ਹੈ, ਕੋਟਲੀ ਸੂਰਤ ਮੱਲੀ ਮੇਰਾ ਪਿੰਡ ਆ। ਘਟਨਾ ਸਾਡੀ ਇਹ ਹੈ ਵੀ ਆਹ ਜਿਹੜੀ ਰਸਤਾ ਵਾ, ਇਹ ਗਲੀ ਦਾ ਸਾਰਾ ਮਤਲਬ ਸਾਡੀ ਗ੍ਰਾਮ ਪੰਚਾਇਤ ਨੇ ਆਹ ਗਲੀ ਦੇ ਵਿੱਚ ਨਾ ਦੁਕਾਨਾਂ ਪਾਤੀਆਂ ਜੀ, ਤੇ ਇਹ ਗ- ਰਸਤਾ ਜਿਹੜਾ ਸਿੱਧਾ ਅੱ- ਅੱਗੇ ਵੀ ਜਾਂਦਾ ਵਾ, ਇੱਧਰ ਨੂੰ ਵੀ ਜਾਂਦਾ, ਇਹ ਮੇਰਾ ਇਕੱਲੇ ਦਾ ਰਸਤਾ ਨਹੀਂ ਹੈ। ਤੇ ਇਹ ਜਿਹੜੀ ਜਗ੍ਹਾ ਇਹਨਾਂ ਨੇ ਦੁਕਾਨਾਂ ਪਾਤੀਆਂ, ਪਰ ਮੈਂ ਮਾਨਯੋਗ ਐਸਸੀ ਕਮਿਸ਼ਨ ਸਾਹਿਬ ਦੇ ਚੰਡੀਗੜ੍ਹ ਪੇਸ਼ ਹੋ ਕੇ ਤੇ ਇਹ ਜਿਹੜਾ ਕੰਮ ਨੇ ਉਹਨਾਂ ਨੇ ਮਤਲਬ ਜਿਹੜਾ ਇਹ ਰੁਕਵਾਇਆ ਜੀ, ਵੀ ਇਹ ਕੰਮ ਜਿਹੜੀ ਉਹਨਾਂ ਨੇ ਮਹਿਕਮੇ ਨੂੰ ਕਿਹਾ ਵੀ ਪੜਤਾਲ ਕਰਕੇ ਦੱਸੋ ਵੀ ਇਹ ਗਲੀ ਕਿਉਂ ਬੰਦ ਹੋ ਰਹੀ ਹੈ। ਬੜੀਆਂ ਕੀਤੀਆਂ ਗ੍ਰਾਮ ਪੰਚਾਇਤ ਨੂੰ ਵੀ ਸਾਡੀ ਗਲੀ ਆ ਇਹ, ਮਹਾਰਾਜ ਸਾਨੂੰ ਇਹ ਇਹਨੂੰ ਰਸਤਾ ਦਿਓ, ਸਾਡਾ ਰਸਤਾ ਚੱਲ ਰਿਹਾ, ਗੇਟ ਬਣਿਆ ਵਾ, ਬਿਜਲੀ ਦੇ ਖੰਭੇ ਲੱਗੇ ਆ, ਮੀਟਰ ਲੱਗੇ ਆ, ਮੇਰੀਆਂ ਖਿੜਕੀਆਂ ਬਾਰੀਆਂ ਲੱਗੇ ਆ, ਆਹ ਵੇਖੋ ਆਪਣਾ ਰੁੱਖ ਵੀ ਲੱਗੇ ਆ ਜੀ। ਬਾਅਦ ਵਿੱਚ ਜਦੋਂ ਗੜੀ ਸਾਹਿਬ ਨੇ ਕਿਹਾ ਵੀ ਉਹਨਾਂ ਨੂੰ ਮਹਿਕਮੇ ਨੂੰ ਕਿਹਾ ਵੀ ਤੁਸੀਂ ਇਹ ਪੜਤਾਲ ਕਰਕੇ ਦੱਸੋ ਵੀ ਗਲੀ ਦਾ ਦੱਸੋ ਨਕਸ਼ਾ ਕਿੱਥੇ ਆ, ਫਿਰ ਉਹ ਵੇਖੋ ਜੀ ਆਹ ਗਲੀ ਦਾ ਜਿਹੜੀ ਉਹ ਗਲੀ ਦੀ ਕੰਧ ਹੀ ਢਾਹ ਦਿੱਤੀ ਗਈ ਹੈ ਜੀ। ਆਹ ਵੇਖੋ ਇੱਧਰ ਜੀ, ਇਹ ਗਲੀ ਦੀ ਕੰਧ ਢਾਹ ਕੇ ਇਹਨੂੰ ਪੂਰਾ ਖੁੱਲ੍ਹਾ ਕਰਨ ਦੀ ਕੋਸ਼ਿਸ਼ ਕੀਤੀ ਗਈ ਵੀ ਨਾਮੋ ਨਿਸ਼ਾਨ ਮਿਟਾਇਆ ਜਾ ਰਿਹਾ ਜੀ ਗਲੀ ਦਾ। ਅਸੀਂ ਜਿਹੜੀ ਇਹ ਜਗ੍ਹਾ ਵਾ ਰਜਿਸਟਰੀ ਕਰਾਈ ਹੈ, ਨੰਬਰੀ ਜਗ੍ਹਾ ਵਾ, ਪਰ ਹੁਣ ਪੰਚਾਇ ਪੰਦਰਾਂ ਸਾਲ ਤੋਂ ਜਿਹੜੀ ਇਹ ਗਲੀ ਚੱਲਦੀ ਆ ਰਹੀ ਹੈ। ਹੁਣ ਜਿਹੜੀ ਆਪਣੀ ਹੈਗੀ ਆ ਪੰ- ਗ੍ਰਾਮ ਪੰਚਾਇਤ, ਉਹ ਕਹਿੰਦੀ ਪੰਚਾਇਤ ਦੀ ਜਗ੍ਹਾ ਜੀ, ਤਦ ਕਰਕੇ ਇਹ ਜਿਹੜੀ ਹੈ ਇਹ ਗਲੀ ਬੰਦ ਕਰ ਰਹੇ ਆ ਵੀ ਅਸੀਂ ਇੱਥੇ ਦੁਕਾਨਾਂ ਪਾ ਕੇ ਪੰਚਾਇਤ ਦੀ ਜਿਹੜੀ ਆ ਮਾ- ਆਪਣਾ ਉਹਨੂੰ ਅ, ਮਾਲਕੀ ਬਣਾ ਰਹੇ ਆ ਜੀ ਇਹ ਪੰਚਾਇਤ ਦੀ। ਜਦ
ਇਹ ਜਿਹੜੀ ਜਗ੍ਹਾ ਦੀ ਰਜਿਸਟਰੀ ਹੈ, ਤੁਹਾਡੀ ਪੱਕੀ ਰਜਿਸਟਰੀ ਹੈ?
ਪੱਕੀ ਰਜਿਸਟਰੀ ਹੈ ਜੀ, ਤਹਿਸੀਲਦਾਰ ਸਾਹਿਬ ਦੇ ਸਾਈਨ ਹੋਏ ਆ, ਪਟਵਾਰੀ ਗਰਦੌਰ ਕੋਲ ਲਿਆ ਕੇ ਸਾਰੇ ਮਤਲਬ ਅ, ਹੋਈ ਆ ਜੀ ਰਜਿਸਟਰੀ ਹੋਈ, ਨੰਬਰੀ ਥਾਂ ਦੀ ਰਜਿਸਟਰੀ ਹੋਈ ਆ ਜੀ ਸਾਡੇ ਕੋਲ।
ਜਗ੍ਹਾ ਜਿਹੜੀ ਹੈ ਤੁਸੀਂ ਲਈ ਕਿਹਦੇ ਕੋਲੋਂ?
ਜਗ੍ਹਾ ਸੀ ਜੀ ਉਹ ਇੱਥੇ ਆਪਣਾ ਨਾ ਪਲਾਟ ਕੱਟੇ ਹੋਏ ਸੀ, ਰਜੀਵ ਖੋਸਲਾ ਵਗੈਰਾ ਜਿਹੜੇ ਉਹਨਾਂ ਨੇ ਉਹਨਾਂ ਕੋਲ ਜਗ੍ਹਾ ਲਈ ਜੀ ਤੇ ਉਹਨਾਂ ਕੋਲ ਰਜਿਸਟਰੀ ਕਰਵਾਈ ਹੈ ਜੀ, ਨੰਬਰੀ ਰਜਿਸਟਰੀ ਹੈ ਜੀ ਸਾਡੀ ਇਹ।
ਤੇ ਪੰਚਾਇਤ ਕੀ ਕਹਿ ਰਹੀ ਹੈ?
ਪੰਚਾਇਤ ਕਹਿ ਰਹੀ ਜੀ ਇਹ ਪੰਚਾਇਤ ਦੀ ਜਗ੍ਹਾ ਵਾ। ਕੰਮ ਸ਼ੁਰੂ ਕੀਤਾ, ਮੈਂ ਪਟਵਾਰੀ ਸਾਹਿਬ ਕੋਲ ਗਿਆ ਵੀ ਇੱਥੇ ਜਿਹੜੀ ਪੰਚਾਇਤ ਦੀ ਜਗ੍ਹਾ ਕਿਹੜੀ ਹੈ, ਪਰ ਪਟਵਾਰੀ ਸਾਹਿਬ ਨੇ ਸਾਰੇ ਪਿੰਡ ਦੀ ਕਿਹਾ ਵੀ ਇਹ ਦੇਹ ਆਬਾਦੀ ਦੀ ਜਗ੍ਹਾ ਵਾ, ਲਾਲ ਕਿਲ੍ਹੇ ਦੇ ਅੰਦਰ ਵਾਲੀ ਜਿਹੜੀ ਜਗ੍ਹਾ ਹੁੰਦੀ ਹੈ, ਇਕਿਆਸੀ ਕਨਾਲਾਂ ਸੋਲਾਂ ਮਰਲੇ ਦਾ ਉਹਨਾਂ ਮੈਨੂੰ ਆਹ ਨੰਬਰ ਦਿੱਤਾ ਵਾ। ਉਸ ਤੋਂ ਬਾਅਦ ਆ ਨਕਸ਼ਾ ਦਿੱਤਾ ਵਾ, ਨਕਸ਼ੇ ਦੇ ਉੱਤੇ ਵੀ ਜਿਹੜਾ ਉਹ ਸਾਰੇ ਪਿੰਡ ਦਾ ਹੀ ਨੰਬਰ ਆ ਜੀ, ਜਦ ਕਿ ਪੰਚਾਇਤ ਦਾ ਨੰਬਰ ਹੀ ਇੱਥੇ ਹੈ ਨਹੀਂ ਹੈ ਜੀ। ਜਗ੍ਹਾ ਨੰਬਰ ਹੀ ਹੈ ਜੀ, ਮੈਂ ਨੰਬਰੀ ਰਜਿਸਟਰੀ ਕਰਾਈ ਹੈ, ਤਹਿਸੀਲਦਾਰ ਦਾ ਸਾਹਿਬ ਦੇ ਫੋਟੋ ਲੱਥੀ ਆ, ਪਟਵਾਰੀ ਗਰਦੌਰ ਕੋ ਸਾਰਾ ਨੰਬਰ ਲਿਆ ਕੇ ਪੰਚਾਇਤ ਦੀ ਹੁੰਦੀ ਤਾਂ ਰਜਿਸਟਰੀ ਕਿੱਦਾਂ ਹੋ ਗਈ ਜਾਣੀ ਜੀ।
ਜੀ ਇਹ
ਸਰਪੰਚ ਸਾਹਿਬ ਨਾਲ ਘਰ ਵੀ ਗਏ ਆ ਚਾਰੇ ਭਰਾ ਵੀ ਸਰਪੰਚ ਸਾਹਿਬ ਨਾ ਇੱਦਾਂ ਕਰੋ, ਸਾਡੀ ਗਲੀ ਤੁਸੀਂ ਨਾ ਡੱਕੋ, ਸਾਈਡ 'ਤੇ ਦ- ਪਈ ਜਗ੍ਹਾ ਜਿੰਨੀ ਮਰਜ਼ੀ ਦੁਕਾਨਾਂ ਪਾ ਲਓ, ਪਰ ਉਹ ਕਹਿੰਦੇ ਨਹੀਂ ਅਸੀਂ ਇੱਥੇ ਹੀ ਕੰਮ ਕਰਨਾ ਵਾ ਜੀ।
ਕੀ
ਮੈਨੂੰ ਤਾਂ ਇਹੀ ਲੱਗਦਾ ਵੀ ਇਹ ਜਾਤੀ ਤੌਰ 'ਤੇ ਮੈਨੂੰ ਮਾਨਸਿਕ ਤੌਰ 'ਤੇ ਪਰੇਸ਼ਾਨ ਕਰਦੇ ਆ ਵੀ ਇਹ ਸਰਪੰਚ ਵੀ ਜੱਟ ਆ, ਐਮ ਐਲ ਏ ਸਾਹਿਬ ਵੀ ਜੱਟ ਆ, ਤੇ ਮੇਰੀ ਆਹ ਦੁਕਾਨਾਂ ਦੇ ਬਿਲਕੁਲ ਨਾਲ ਵੇਖੋ ਸਾਰੀ ਕਰਨ ਦੇ ਆ ਮੇਰੇ ਵਧਾ ਦੇ ਥੱਲੇ ਦੀ। ਇਹ ਚਾਹੁੰਦੇ ਆ ਵੀ ਮੇਰੇ ਹਿਸਾਬ ਨਾਲ ਵੀ ਇਹ ਮੇਰੀਆਂ ਦੁਕਾਨਾਂ ਤੇ ਕਬਜ਼ਾ ਕਰਨ ਨੂੰ ਫਿਰਦੇ ਆ ਜੀ।
ਤੁਹਾਡੀਆਂ ਕਿੱਥੇ ਦੁਕਾਨਾਂ ਨੇ?
ਮੇਰੀਆਂ ਨਾਲ ਦੁਕਾਨਾਂ ਜੀ ਆ, ਇਹਦੇ ਬਿਲਕੁਲ ਦੁਕਾਨਾਂ ਦੇ ਨਾਲ ਦੁਕਾਨਾਂ ਜੀ, ਘਰ ਦੇ ਅਗਲੇ ਪਾਸੇ ਜੀ।
ਘਰ ਦੇ ਅਗਲੇ ਪਾਸੇ, ਤੇ ਤੁਸੀਂ ਇਹ ਤੋਂ ਕੋਈ ਅਦਾਲਤੀ ਸਹਾਰਾ ਲਿਆ ਹੋਇਆ?
ਜੀ ਸਰ, ਮੈਂ ਮਾਨਯੋਗ ਕਮਿਸ਼ਨ ਸਾਹਿਬ ਐਸਸੀ ਕਮਿਸ਼ਨ ਚੰਡੀਗੜ੍ਹ ਤੋਂ ਸਹਾਰਾ ਲਿਆ ਜੀ, ਉਹਨਾਂ ਨੇ ਕੰਮ ਤੇ ਰੋਕ ਲਾਈ ਆ ਤੇ ਸਿਵਲ ਕੋਰਟ ਬਟਾਲਾ ਵਿੱਚ ਵੀ ਮੈਂ ਜਿਹੜਾ ਕੇਸ ਦਾਇਰ ਕੀਤਾ ਹੋਇਆ ਜੀ।
ਤੁਹਾ
ਲੱਗਦਾ ਵੀ ਅਸੀਂ ਮਜਬੀ ਸਿੰਘ ਐਸਸੀ ਪਰਿਵਾਰ ਆ, ਤਦ ਕਰਕੇ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਜੀ।
ਜੇ ਇਹ ਜਗ੍ਹਾ ਜਾਂ ਇਹ ਗਲੀ ਕਿਸੇ ਜੱਟ ਕੁਨਬੇ ਨੂੰ ਲੱਗਦੀ ਹੁੰਦੀ, ਤੁਹਾਨੂੰ ਲੱਗਦਾ ਕਿਸੇ ਨੇ ਦੁਕਾਨਾਂ ਪਾਉਣੀਆਂ?
ਨਹੀਂ ਜੀ ਨਹੀਂ, ਜੇ ਕਿਸੇ ਜੱਟ ਦੇ ਇੱਧਰ ਨੂੰ ਕਿਸੇ ਨੇ ਮੂੰਹ ਨਹੀਂ ਕਰਨਾ ਜੀ ਇੱਧਰ ਨੂੰ, ਸਿਰਫ ਇਹ ਸਿਰਫ ਐਸਸੀ ਪਰਿਵਾਰ ਕਰਕੇ ਜਾਂ ਮਜਬੀ ਸਿੱਖ ਹੋਣ ਕਰਕੇ ਸਿਰਾ ਸਾਡੇ ਨਾਲ ਜਾਤੀ ਵਿਤਕਰਾ ਕਰ ਰਹੇ ਜੀ।
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ, ਕੋਟਲੀ ਸੂਰਤ ਮੱਲੀ ਦਾ ਸਰਪੰਚ ਆ। ਇਹ ਦਲਬੀਰ ਸਿੰਘ ਜੀ ਨੇ ਸਰਦਾਰ ਜੀ, ਇਹ ਸਾਬਕਾ ਸਰਪੰਚ ਨੇ, ਉਹ ਰਿਸ਼ਪਾਲ ਸਿੰਘ ਜੀ ਨੇ, ਉਹ ਪਿੱਟੇਵੱਡ ਦੇ ਸਰਪੰਚ ਨੇ। ਹਾਂਜੀ, ਕੋਈ ਗਲੀ ਬੰਦ ਕਰਨ ਦਾ ਮਾਮਲਾ ਨਹੀਂ ਜੀ। ਇਹ ਖਾਲੀ ਪਲਾਟ ਆ ਜਿਹੜਾ ਪੰਚਾਇਤ ਦਾ ਪਲਾਟ ਆ, ਠੀਕ ਹੈ ਜੀ। ਬਿਆਸੀ ਫੁੱਟ ਜਿਹੜਾ ਵਾ ਲੰਬਾ ਵਾ, ਇੱਕ ਸੌ ਚਾਰ ਫੁੱਟ ਜਿਹੜਾ ਵਾ ਚੌੜਾ ਵਾ, ਠੀਕ ਹੈ ਜੀ। ਇੱਥੇ ਅਸੀਂ ਇਹਦੇ ਤੇ ਸਾਨੂੰ ਸ਼ੱਕ ਆ ਵੀ ਨਜਾਇਜ਼ ਕਬਜ਼ਾ ਹੋ ਸਕਦਾ। ਅੱਗੇ ਵੀ ਸਾਡੇ ਪਿੰਡ ਕਾਫੀ ਨਜਾਇਜ਼ ਕਬਜ਼ੇ ਹੋਏ ਆ, ਠੀਕ ਹੈ ਜੀ। ਇਸ ਕਰਕੇ ਅਸੀਂ ਇਹਦੇ ਤੇ ਪਿੰਡ ਦੇ ਵਿਕਾਸ ਲਈ, ਠੀਕ ਹੈ ਜੀ, ਦੁਕਾਨਾਂ ਬਣਾ ਰਹੇ, ਮਾਰਕੀਟ ਬਣਾ ਰਹੇ ਆ, ਠੀਕ ਹੈ ਜੀ। ਛੇ ਤੋਂ ਅੱਠ ਦੁਕਾਨਾਂ ਮਾਰਕੀਟ ਬਣ ਰਹੀ ਆ, ਠੀਕ ਹੈ ਜੀ। ਬਾਅਦ ਚ ਉਹਦੇ ਨਾਲ ਜਿਹੜਾ ਵਾ ਬੱਸ ਸਟੈਂਡ ਬਣ ਰਿਹਾ, ਜਿਹੜੀ ਬਾਕੀ ਜਗ੍ਹਾ ਬਚਦੀ ਆ ਉੱਥੇ ਕਮਿਊਨਿਟੀ ਹਾਲ ਬਣ ਰਿਹਾ ਜੀ। ਆ ਉੱਥੇ ਚੰਡੀਗੜ੍ਹ ਐਸਸੀ ਕਮਿਸ਼ਨ ਜੀ ਦੇ ਸਾਹਮਣੇ ਹੋਈ ਆ, ਠੀਕ ਹੈ ਜੀ, ਦੋਵਾਂ ਦੀ ਸੁਣਵਾਈ ਹੋਈ ਆ। ਅੱਛਾ ਜੀ, ਉੱਥੇ ਉਹਨਾਂ ਨੇ ਇਹ ਗੱਲ ਕਹੀ ਆ ਵੀ ਅਸੀਂ ਇਹਨਾਂ ਨੂੰ ਕਹਿੰਦੇ ਸੀ ਵੀ ਇਹ ਗਲਤ ਜਗ੍ਹਾ ਤੇ ਆਣ ਕੇ ਬਹਿ ਗਏ ਆ, ਠੀਕ ਹੈ ਜੀ। ਜੋ ਇਹਨਾਂ ਦੀ ਨੰਬਰੀ ਜਗ੍ਹਾ ਨਾ, ਇੱਥੇ ਉਹ ਹੈ ਨਹੀਂ ਆ, ਠੀਕ ਹੈ ਜੀ। ਉਹ ਕਹਿੰਦੇ ਇਹਨਾਂ ਦੀ ਜਗ੍ਹਾ ਕਿੱਥੇ ਆ? ਅਸੀਂ ਕਿਹਾ ਸਾਨੂੰ ਕੀ ਪਤਾ ਕਿੱਥੇ ਆ ਜੀ। ਆਂਦੇ ਵੀ ਕਿੱਦਾਂ ਪਤਾ ਲੱਗੂ? ਆਂਦੇ ਨਿਸ਼ਾਨਦੇਹੀ ਨਾਲ ਪਤਾ ਲੱਗੂ।
ਉਹਨਾਂ ਕੋਲ ਤਹਿਸੀਲਦਾਰ ਨੂੰ ਆਰਡਰ,
ਅੱਜ ਉਹਨਾਂ ਨੇ ਤਹਿਸੀਲਦਾਰ ਸਾਹਿਬ ਉਦਣ ਨਾਲ ਗਏ ਸੀ, ਤਹਿਸੀਲਦਾਰ ਜੀ ਗਏ ਸੀ, ਨਾਇਬ ਤਹਿਸੀਲਦਾਰ ਜੀ ਗਏ, ਗਦੌਰ ਗਿਆ ਜੀ, ਪਟਵਾਰੀ ਗਿਆ, ਸਾਰੇ ਮਹਿਕਮਾ ਗਿਆ, ਅਸੀਂ ਵੀ ਗਏ, ਇਹ ਵੀ ਗਏ ਆ, ਠੀਕ ਹੈ ਜੀ।
ਨਾਇਬ ਤਹਿਸੀਲਦਾਰ, ਸੈਕਟਰੀ
ਕੰਪਲੇਂਟ ਇਹਨਾਂ ਨੇ ਹੀ ਦਿੱਤੀ ਆ ਪਹਿਲਾਂ ਜਾ ਕੇ ਜੀ, ਸਾਡੀ ਗਲੀ ਰੋਕਣ ਦੇ ਆ। ਇੱਧਰ ਤੁਸੀਂ ਕੈਮਰਾ ਮਾਰੋ, ਖੁੱਲਾ ਪਲਾਟ ਆ, ਠੀਕ ਹੈ ਜੀ। ਹੁਣ ਜਿਹੜਾ ਮੰਨ ਲਓ ਇਹ ਇਕੱਲਾ ਅਸੀਂ ਇਹਨਾਂ ਨੂੰ ਪਲਾਟ ਕਿੱਦਾਂ ਦੇ ਦਈਏ, ਠੀਕ ਹੈ ਜੀ। ਬਾਕੀ ਬਕਾਇਦਾ ਇਹ ਆਂਦੇ ਆ ਵੀ ਆਪਾਂ ਰਜਿਸਟਰੀ ਕਰਾਈ ਆ, ਠੀਕ ਹੈ ਜੀ, ਇਹਨਾਂ ਜਗ੍ਹਾ ਕਾਨੂੰਨੀ ਵਾਲਿਆਂ ਲਈ ਆ, ਠੀਕ ਹੈ ਜੀ। ਭੂਮੀ ਮਾਫੀਆ ਕੋਈ ਇਹਨਾਂ ਜਗ੍ਹਾ ਲਈ ਆ। ਉਹ ਅੱਜ ਤੋਂ ਕੋਈ ਦਸ ਸਾਲ ਪਹਿਲਾਂ ਦੀ ਗੱਲ ਆ, ਦਸ ਤੋਂ ਪੰਦਰਾਂ ਸਾਲ ਪਹਿਲਾਂ ਦੀ ਗੱਲ ਆ। ਉਹ ਜਿਹੜਾ ਭੂਮੀ ਮਾਫੀਆ ਆਇਆ ਸੀ ਨਾ ਮਾਫੀਆ, ਉਹਨੇ ਸਾਡੇ ਪਿੰਡ ਦੀ ਪੰਚਾਇਤੀ ਜਿਹੜੀ ਸੀ ਜ਼ਮੀਨ ਉਹ ਵਲਣ ਦੀ ਕੋਸ਼ਿਸ਼ ਕੀਤੀ। ਉਦੋਂ ਸਾਰਾ ਪਿੰਡ ਸਾਡਾ ਜਿਹੜਾ ਸੀ ਆਇਆ ਗਾੜੀ, ਉਹਨਾਂ ਨੇ ਇਹ ਜਗ੍ਹਾ ਛਡਾਈ, ਠੀਕ ਹੈ ਜੀ। ਚਲੋ ਬਾਅਦ ਚ ਪਤਾ ਨਹੀਂ ਇਹਨਾਂ ਕਿੱਦਾਂ ਵਾਲੀ ਸਰਕਾਰ ਚੇਂਜ ਹੋ ਗਈ, ਠੀਕ ਹੈ ਜੀ। ਸਾਰਾ ਪਿੰਡ ਆਇਆ, ਮੇਰੇ ਕੋਲ ਰੋਕਿਆ ਗਿਆ ਜੀ। ਆਹ ਵੇਖੋ, ਮੇਰੇ ਕੋਲ ਖਬਰਾਂ ਹੈਗੀਆਂ ਸਾਰੀਆਂ। ਇਹਨਾਂ ਜ਼ੋਰ ਨਾਲ ਉਦੋਂ ਵਾਲੀ ਅਸੀਂ ਬਕਾਇਦਾ ਹੁਣ ਵੀ ਨਹੀਂ ਇਹਨਾਂ ਦਾ ਘਰ ਨਹੀਂ ਛੇੜਿਆ, ਠੀਕ ਹੈ ਜੀ। ਜਾਂ ਤੇ ਇਹਨਾਂ ਨਜਾਇਜ਼ ਵਲਿਆ ਵਾ, ਅਸੀਂ ਇਹਨਾਂ ਦੇ ਘਰ ਢਾਉਣ ਵਾਲੇ ਬੰਨੇ ਗਏ ਹੋਈਏ, ਪਰ ਉਹ ਅਸੀਂ ਇੰਨੇ ਜੋਗੇ ਨਹੀਂ ਹੈਗੇ, ਨਾ ਅਸੀਂ ਇਹ ਇੰਨਾ ਘਣ ਕਿਰਤ ਹੈਗੇ ਆ, ਠੀਕ ਹੈ ਜੀ। ਕਿਸੇ ਦਾ ਘਰ ਹੈਗੇ, ਸਾਨੂੰ ਵੀ ਪਤਾ ਛੱਤ ਬਹੁਤ ਔਖੀ ਪੈਂਦੀ ਆ, ਠੀਕ ਹੈ ਜੀ। ਪਰ ਹੁਣ ਬਕਾਇਦਾ ਜਿਹੜੀ ਲਾਗੇ ਪੰਚਾਇਤ ਵਾਲੀ ਜਗ੍ਹਾ ਵਾ, ਉਹਦੇ ਤੇ ਵੀ ਦਾਬੇ ਮਾਰਦੇ ਆ, ਸਰਕਾਰੀ ਜਗ੍ਹਾ ਇਹਨਾਂ ਦੀ ਥੋੜਾ ਹੋ ਗਈ ਜੀ ਜਨਾਬ।
ਸਾਡੇ ਅੱਛਾ, ਮੈਂ ਇਹ ਹੈ ਕਿ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਦਲਿਤ ਹੋਣ ਦੇ ਨਾਤੇ ਇਹ ਧੱਕਾ ਹੋ ਰਿਹਾ ਕਿਉਂਕਿ ਜੱਟ ਪਰਿਵਾਰ ਨੇ, ਇਸ ਕਰਕੇ ਇਹ ਸਾਡੇ ਨਾਲ ਗਰੀਬ ਹੋਣ ਕਰਕੇ ਸਾਡੇ ਨਾਲ ਧੱਕਾ ਕਰਦੇ ਨੇ।
ਠੀਕ ਹੈ। ਹਾਂਜੀ ਹਾਂਜੀ। ਅੱਛਾ ਜੀ, ਅੱਛਾ ਜੀ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਮੈਂ ਜਵਾਬ ਦੇਣ ਲੱਗਾ, ਮੈਂ ਜਵਾਬ ਦੇਣ ਲੱਗਾ।
ਔਰ ਗੱਲ ਤੇ ਸੁਣੋ ਜਿਹੜਾ ਸਵਾਲ
ਅੱਛਾ ਜੀ, ਇਹ ਇਹਨਾਂ ਨਾਲ ਧੱਕਾ ਹੋ ਰਿਹਾ। ਮੈਂ ਪਿੰਡੋਂ ਛੱਪੜ ਪਟਾਇਆ, ਉਹ ਮੇਰੇ ਫੈਮਿਲੀ ਬਰਾਦਰੀ ਕੋ ਹੀ ਛੱਪੜ, ਉਹਨਾਂ ਨਾਲ ਫਿਰ ਮੈਂ ਧੱਕਾ ਨਹੀਂ ਕੀਤਾ? ਉਹਨਾਂ ਦੇ ਕਹਿਣਾ ਵੀ ਸਾਡੇ ਨਾਲ ਧੱਕਾ ਹੋਇਆ।
ਹੂੰ
ਤੁਸੀਂ ਹਾਲ ਵੇਖੋ ਕੀ ਬਣ ਡਿਆ ਪਿੰਡ ਦਾ। ਠੀਕ ਹੈ ਜੀ, ਮੈਂ ਪਹਿਲਿਆਂ ਦੀ ਗੱਲ ਨਹੀਂ ਕਰਦਾ, ਮੈਂ ਕਿਸੇ ਨੂੰ ਮਾੜੀ ਚੰਗੀ ਨਹੀਂ ਕਹਿੰਦਾ। ਹੁਣ ਜੇ ਮੰਨ ਲਓ ਪਹਿਲਿਆਂ ਵਾਂਗੂ ਮੈਂ ਵੀ ਅੱਖਾਂ ਬੰਦ ਕਰਕੇ, ਠੀਕ ਹੈ ਜੀ, ਅੱਖਾਂ ਬੰਦ ਕਰਕੇ ਤੇ ਘਰ ਸੌਂ ਜਾ, ਤੇ ਪਿੰਡ ਦਾ ਵਿਕਾਸ ਕੌਣ ਕਰੂਗਾ ਜੀ, ਮੈਨੂੰ ਦੱਸੋ? ਅੱਛਾ ਜੀ, ਜੇ ਮੰਨ ਲਓ ਇਹਨੂੰ ਮੈਂ ਗਲੀ ਦੇ ਕੇ, ਇਹ ਗਲੀ ਵੱਲ ਦਾ ਵੀਰ ਮੇਰਾ, ਇਹਨੂੰ ਗਲੀ ਦੇ ਦਿੰਦੇ ਆਪਾਂ, ਬਾਕੀ ਮੈਂ ਜਗ੍ਹਾ ਵੱਲ।
ਹੂੰ
ਤੁਸੀਂ ਸਹਿਮਤ ਜੇ? ਮੇਰੇ ਨਾਲ ਖਲੋਂਦੇ ਜੇ?
ਅਸੀਂ ਅਸੀਂ ਤਾਂ ਭਾਜੀ ਤੁਹਾਨੂੰ ਗਾਇਆ ਜਗ੍ਹਾ ਵੱਲਾਂ
ਹਾਂ, ਫਿਰ ਗੱਲ ਇਹ
ਬਾਕੀ ਅਸੀਂ ਵੱਲ ਲੈਂਦੇ
ਅਸੀਂ ਨਾ ਵੱਲੋਂ।
ਬਾਕੀ ਮੈਂ ਵੱਲ ਲੈਂਦਾ। ਅੱਛਾ ਜੀ, ਮੈਂ ਅੱਜ ਇੱਥੇ ਕੋਟਲੀ ਸੂਰਤ ਪੂਰੀ ਜਿਹੜੀ ਮਾਰਕੀਟ ਬਣਾ ਰਿਹਾ, ਠੀਕ ਹੈ ਜੀ, ਇੱਥੇ ਲਿਖ ਕੀ ਰਿਹਾ? ਕੋਟਲੀ ਸੂਰਤ ਮੱਲੀ। ਇਹਨੇ ਪੰਚਾਇਤੀ ਦੁਕਾਨਾਂ 'ਚ, ਪੰਚਾਇਤੀ ਜਗ੍ਹਾ 'ਚ ਛੇ ਦੁਕਾਨਾਂ ਪਾਈਆਂ, ਉੱਥੇ ਪਰਸਨਲ ਲਿਖਿਆ ਵਾ।
ਕਮਰਸ਼ੀਅਲ ਦੁਕਾਨਾਂ ਪਰ ਕਿਰਾਇਆ ਇਹ ਲੈਣ ਡਿਆ
ਹੂੰ
ਠੀਕ ਹੈ ਜੀ, ਇਹਨੇ ਤਾਂ ਨਹੀਂ ਨਾ ਲਿਖਿਆ ਜੀ ਇਹ ਪੰਚਾਇਤੀ ਦੁਕਾਨਾਂ ਨੇ, ਕਿਰਾਇਆ ਆਪ ਲੈ ਰਹੇ ਆ ਸ਼੍ਰੀਮਾਨ ਜੀ।
ਕਮਰਸ਼ੀਅਲ।
ਅਸੀਂ ਤੇ ਇੱਕ ਇਤਰਾਜ਼ ਨਹੀਂ ਕੀਤਾ, ਕਿਸੇ ਨੇ ਇਤਰਾਜ਼ ਨਹੀਂ ਕੀਤਾ। ਹੁਣ ਮੈਨੂੰ ਇੰਨੀ ਗੱਲ ਦਾ ਜਵਾਬ ਦਿੱਤਾ ਜਾਏ, ਕਿਸੇ ਨੂੰ ਕਿਤੇ ਕਿਸੇ ਨੂੰ ਪਿੰਡ ਪ੍ਰਤੀ ਜਾਗਣਾ ਪੈਣਾ ਕਿ ਨਹੀਂ ਜਾਗਣਾ ਪੈਣਾ?
ਮਤਲਬ ਤਹਿਸੀਲਦਾਰ ਸਾਹਿਬ ਕਦੋਂ ਕੁ ਪਹੁੰਚਣੇ ਜੀ?
ਹਾਂਜੀ,
ਤਹਿਸੀਲਦਾਰ ਸਾਹਿਬ ਕਦੋਂ ਕੁ ਪਹੁੰਚਣੇ? ਉਹਨਾਂ ਨੇ ਕਿਹਾ ਸੀ ਤਹਿਸੀਲਦਾਰ ਸਾਹਿਬ ਦੀ ਹਾਜ਼ਰੀ 'ਚ ਜਿਹੜੀ ਹੈ ਨਿਸ਼ਾਨਦੇਹੀ ਹੋਣੀ, ਤੇ ਕਦੋਂ ਕੁ ਪਹੁੰਚਣਾ ਉਹਨਾਂ ਨੇ?
ਠੀਕ ਹੈ ਜੀ, ਪਤਾ ਕਰ ਲੈਂਦੇ ਉਹਨਾਂ ਨੂੰ, ਫੋਨ ਕਰਕੇ ਪੁੱਛ ਲੈਂਦੇ।
ਤੇ ਤੁਸੀਂ ਨਿਸ਼ਾਨਦੇਹੀ ਮਤਲਬ ਹੁਣ ਕਰਨ ਕਾਹਦੀ ਆਏ ਜੇ? ਤੇ ਨਿਸ਼ਾਨਦੇਹੀ ਕਰਨ ਕਿਹੜੀ ਆਏ, ਕਾਹਦੀ?
ਹਾਂਜੀ, ਜਿਹੜੀ ਜਿਹੜੀ ਆ ਦਰਖਾਸਤ ਦਿੱਤੀ ਉਹਦੀ ਉਹ ਕਰਨ ਆਏ ਆ ਜੀ।
ਹਾਂਜੀ।
ਰਾਏ ਕਾਨੂੰਗੋ।
ਡੈਜਿਗਨੇਸ਼ਨ ਜੀ। ਅੱਜ ਕੋਟਲੀ ਸੂਰਤ ਮੱਲੀ ਇਸ ਨਗਰ ਦੇ ਵਿੱਚ ਕਿਸ ਮਾਮਲੇ ਨੂੰ ਲੈ ਕੇ ਆਏ ਹੋ, ਕੀ ਮੁੱਦਾ ਹੈ,
ਇੱਥੇ ਜੀ ਨਿਸ਼ਾਨਦਾਈ ਦੀ ਦਰਖਾਸਤ ਆਈ ਸੀ ਸਾਡੇ ਕੋਲ, ਉਹ ਕਰਨ ਵਾਸਤੇ ਆਏ ਆ।
ਕਿਸ ਮੁੱਦੇ ਤੇ ਨਿਸ਼ਾਨਦੇਹੀ ਹੈ,
ਨਿਸ਼ਾਨਦਾਈ ਇਹਨਾਂ ਨੇ ਆਪਣੇ ਚੰਡੀਗੜ੍ਹ ਐਸਸੀ ਕਮਿਸ਼ਨ ਦੇ ਕੀ- ਕੀਤਾ ਸੀ ਕੇਸ, ਤੋਂ
ਕੇਸ ਕੀ ਸੀ ਜਨਾਬ, ਕਾਹਦੀ ਨਿਸ਼ਾਨਦੇਹੀ ਕਰਨ ਆਏ ਹੋ?
ਸਰਦਾਰ ਗੁਰਮੇਜ ਸਿੰਘ ਨੇ ਕੀਤਾ ਸੀ ਕਿ ਮੈਂ ਇਹਨਾਂ ਨਜਾਇਜ਼ ਹੋਣ ਡਈ। ਸਰਪੰਚ ਸਾਹਿਬ ਨੇ ਉਹਨਾਂ ਨੇ ਆਪਣਾ ਪੱਖ ਦੱਸਿਆ ਕਿ ਇਹਨੇ ਨਜਾਇਜ਼ ਥਾਂ ਮੱਲਿਆ ਹੋਇਆ।
ਜੀ, ਨਿਸ਼ਾਨਦੇਹੀ ਕਿਸ ਚੀਜ਼ ਦੀ ਹੈ, ਮਤਲਬ ਤੁਸੀਂ ਦੱਸ ਨਹੀਂ ਪਾ ਰਹੇ।
ਨਿਸ਼ਾਨਦੇਹੀ ਜੀ ਪੰਚਾਇਤ ਦਾ ਨੰਬਰ ਜੀ ਇੱਕ ਸੌ ਚੌਦਾਂ, ਉਹਦੀ ਨਿਸ਼ਾਨਦੇਹੀ ਸੀ।
ਇੰਦਰਜੀਤ ਸਿੰਘ ਪਟਵਾਰੀ ਜੀ। ਜੀ ਸਰ।
ਜੀ ਸਰ, ਅੱਜ ਇੱਥੇ ਆਉਣਾ ਹੋਇਆ ਜੀ, ਇਹ ਗਲੀ ਵਾਲਾ ਕੀ ਮੁੱਦਾ ਤੇ ਕੀ ਦੇਖਿਆ?
ਸਰ, ਐਕਚੁਅਲੀ ਤੇ ਸਾਨੂੰ ਨਿਸ਼ਾਨਦੇਹੀ ਦੇ ਹੁਕਮ ਹੋਏ ਆ ਜੀ ਮਾਨਯੋਗ ਐਸਸੀ ਕਮਿਸ਼ਨ ਚੰਡੀਗੜ੍ਹ ਤੋਂ।
ਜੀ
ਇੱਥੇ ਜਿਹੜਾ ਅਸੀਂ ਕਰਨ ਆਏ ਹੈਗੇ ਆ ਜੀ, ਅਸੀਂ ਤਾਂ ਇੱਕ ਬਾਉਂਡਰੀ ਦੱਸਣੀ ਹੈਗੀ ਆ ਜਿਹੜੀ ਕਿ ਆਬਾਦੀ ਦੇ ਦੀ ਆ।
ਜੀ ਜੀ
ਠੀਕ ਹੈ ਜੀ। ਜਿਹੜਾ ਆਬਾਦੀ ਦੇ ਦੇ ਅੰਦਰ ਹੁੰਦਾ ਆ ਜੋ ਵੀ ਰਿਕਾਰਡ, ਉਹ ਮਾਲ ਮਹਿਕਮੇ ਕੋਲ ਨਹੀਂ ਹੁੰਦਾ, ਉਹ ਪੰਚਾਇਤ ਅਫਸਰਾਂ ਨੂੰ ਕੋਲ ਹੁੰਦਾ ਆ, ਕਿਉਂਕਿ ਉਹਨਾਂ ਉਹੀ ਕਸਟੋਡੀਅਨ ਹੁੰਦੇ ਨੇ ਅ, ਲਾਲ ਲਕੀਰ ਦੇ ਅੰਦਰ ਉਹੀ ਗਲੀ ਨਾਲੀ ਬਾਰੇ ਸਾਰਾ ਕੁਝ ਜਾਣਕਾਰੀ ਦੇ ਸਕਦੇ ਆ। ਅਸੀਂ ਇਸ ਵਕਤ ਇੱਕ ਦਿਨ ਪਹਿਲਾਂ ਸਾਨੂੰ ਹੁਕਮ ਹੋਏ ਸੀਗੇ, ਉਹ ਵੀ ਮਾਨਯੋਗ ਐਸਸੀ ਕਮਿਸ਼ਨ ਚੰਡੀਗੜ੍ਹ ਤੋਂ ਹੋਏ ਸੀਗੇ ਕਿ ਆਪਾਂ ਜਿਹੜੀ ਆਬਾਦੀ ਦੇ ਦੀ ਬਾਉਂਡਰੀ ਆ ਉਹ ਦੱਸੀ ਜਾਏ ਕਿ ਇਹ ਕਿੱਥੋਂ ਕਿੱਥੋਂ ਤੱਕ ਆ। ਉਹ ਆਪਾਂ ਉਦੋਂ ਦੱਸ ਕੇ ਗਏ ਸੀ। ਬਾਅਦ ਵਿੱਚ ਮਾਨਯੋਗ ਐਸਸੀ ਕਮਿਸ਼ਨਰ ਵੱਲੋਂ ਹੀ ਸਾਨੂੰ ਦੁਬਾਰਾ ਹੁਕਮ ਹੋਏ ਨੇ ਕਿ ਜਿਹੜਾ ਸਰਦਾਰ ਗੁਰਮੇਜ ਸਿੰਘ ਹੁਣਾਂ ਦਾ ਪਲਾਟ ਆ, ਉਹਦੀ ਵੀ ਐਗਜ਼ੈਕਟ ਲੋਕੇਸ਼ਨ ਦੱਸੀ ਜਾਵੇ ਕਿ ਉਹਨਾਂ ਨੇ ਕਿਸ ਨੰਬਰਾਂ 'ਚੋਂ ਥਾਂ ਲਿਆ ਹੈਗਾ ਵਾ ਤੇ ਇਸ ਵਕਤ ਉਹਨਾਂ ਦਾ ਕਬਜ਼ਾ ਕਿੱਥੇ ਆ।